Punjab ਦੇ ਵਿੱਚ ਹੜ੍ਹਾਂ ਦਾ ਖਤਰਾ ਮੰਡਰਾਇਆ ਹੋਇਆ ਹੈ। BBMB ਦੇ ਵੱਲੋਂ ਕਿਸੇ ਸਮੇਂ ਵੀ Flood Gate ਖੋਲ੍ਹੇ ਜਾ ਸਕਦੇ ਨੇ। ਹਿਮਾਚਲ ਪ੍ਰਦੇਸ਼ ਦੇ ਵਿੱਚ ਮੀਂਹ ਦੇ ਕਾਰਨ ਇਹ ਵੱਡਾ ਫੈਸਲਾ ਲਿਆ ਜਾ ਸਕਦਾ ਹੈ। BBMB ਦੇ ਵੱਲੋਂ ਪ੍ਰਸ਼ਾਸਨ ਨੂੰ ਅਲਰਟ ਜਾਰੀ ਕੀਤਾ ਗਿਆ ਹੈ। ਨਾਗਰਿਕ ਪ੍ਰਸ਼ਾਸਨ, ਸਿੰਚਾਈ, ਡਰੇਨੇਜ ਤੇ ਹੜ੍ਹ ਕੰਟਰੋਲ ਅਥਾਰਟੀ ਨੂੰ ਚੌਕਸ ਰਹਿਣ ਦੀ ਹਦਾਇਤ ਦਿੱਤੀ ਗਈ ਹੈ। ਲੰਘੇ ਸਾਲ ਤੋਂ ਮੁਕਾਬਲੇ ਪੌਂਗ ਡੈਮ ਦੇ ਵਿੱਚ 2 ਅਗਸਤ ਨੂੰ 33 ਫੁੱਟ ਵਾਧੂ ਪਾਣੀ ਰਿਕਾਰਡ ਕੀਤਾ ਗਿਆ। ਲੰਘੇ ਸਾਲ ਵਿੱਚ 1328.45 ਫੁੱਟ ਪਾਣੀ ਸੀ, ਪਰ ਇਸ ਵਾਰੀ 1361.07 ਫੁੱਟ ਪਾਣੀ ਹੈ। ਹੁਸ਼ਿਆਰਪੁਰ, ਗੁਰਦਾਸਪੁਰ, ਪਠਾਨਕੋਟ ਸਭ ਤੋਂ ਵੱਧ ਪ੍ਰਭਾਵਿਤ ਇਲਾਕੇ ਹੁੰਦੇ ਨੇ। ਬਾਰਿਸ਼ ਦੇ ਕਾਰਨ ਹੁਣ ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ ਹੈ। ਪੌਂਗ ਡੈਮ ਸਪਿਲਵੇ ਦੇ ਰਾਹੀਂ ਵਾਧੂ ਪਾਣੀ ਛੱਡਿਆ ਜਾ ਸਕਦਾ ਹੈ। ਸੋ ਪਹਾੜੀ ਇਲਾਕਿਆਂ ਦੇ ਵਿੱਚ, ਖਾਸ ਤੌਰ ਤੇ ਹਿਮਾਚਲ ਦੇ ਵਿੱਚ ਲਗਾਤਾਰ ਬਰਸਾਤ ਹੋ ਰਹੀ ਹੈ ਤੇ ਜਦੋਂ ਹਿਮਾਚਲ ਦੇ ਵਿੱਚ ਬਰਸਾਤ ਹੁੰਦੀ ਹੈ ਤਾਂ ਪੰਜਾਬ ਦੇ ਵਿੱਚ ਹੜ੍ਹ ਆਉਣ ਦਾ ਖਤਰਾ ਵੱਧ ਜਾਂਦਾ ਹੈ। BBMB ਨੇ ਅਲਰਟ ਜਾਰੀ ਕੀਤਾ ਹੈ। ਡਰੇਨੇਜ ਵਿਭਾਗ ਤੋਂ ਲੈ ਕੇ ਪ੍ਰਸ਼ਾਸਨ ਤੱਕ ਸਭ ਨੂੰ ਚੌਕਸ ਰਹਿਣ ਦੀ ਹਦਾਇਤ ਦਿੱਤੀ ਗਈ ਹੈ। ਕਿਹਾ ਗਿਆ ਹੈ ਕਿਸੇ ਵੇਲੇ ਵੀ Flood Gate ਖੋਲ੍ਹੇ ਜਾ ਸਕਦੇ ਨੇ। ਗੁਰਦਾਸਪੁਰ, ਪਠਾਨਕੋਟ ਤੇ ਹੁਸ਼ਿਆਰਪੁਰ ਵਰਗੇ ਇਲਾਕੇ ਸਭ ਤੋਂ ਵੱਧ ਪ੍ਰਭਾਵਿਤ ਹੁੰਦੇ ਨੇ। ਮੀਂਹ ਇਸ ਕਦਰ ਪੈ ਰਿਹਾ ਹੈ ਕਿ ਪੰਜਾਬ ਦੀਆਂ ਚੋਆਂ ਦੇ ਵਿੱਚ, ਨਹਿਰਾਂ ਦੇ ਵਿੱਚ, ਦਰਿਆਵਾਂ ਦੇ ਵਿੱਚ, ਨਾਲਿਆਂ ਦੇ ਵਿੱਚ ਪਾਣੀ ਦਾ ਪੱਧਰ ਵਧਣ ਲੱਗਾ ਹੈ। ਰਵਿੰਦਰ ਮੀਤ ਇਸੇ ਖਬਰ ਤੇ ਜਾਣਕਾਰੀ ਦੀ ਸਾਂਝ ਪਾਉਣਗੇ। ਰਵਿੰਦਰ, ਕੀ ਕੁਝ ਹਦਾਇਤ BBMB ਨੇ ਪ੍ਰਸ਼ਾਸਨ ਨੂੰ ਜਾਰੀ ਕੀਤੀ ਹੈ?
ਦੇਖੋ, BBMB ਵੱਲੋਂ ਪੱਤਰ ਜਿਹੜਾ ਲਿਖ ਕੇ ਅਲਰਟ ਮੋਡ ਤੇ ਕੀਤਾ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਤੇ ਹਿਮਾਚਲ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ। ਹੁਣ ਪੰਜਾਬ ਦੇ 6 ਜ਼ਿਲ੍ਹੇ ਹੈਗੇ, ਜੇ ਪੌਂਗ ਡੈਮ ਦੇ ਵਿੱਚ ਪਾਣੀ ਛੱਡਿਆ ਜਾਂਦਾ ਤਾਂ 6 ਜ਼ਿਲ੍ਹਿਆਂ ਦੇ ਉੱਤੇ ਪ੍ਰਭਾਵ ਪੈਂਦਾ, ਜਿਹਦੇ ਵਿੱਚ ਹੁਸ਼ਿਆਰਪੁਰ, ਗੁਰਦਾਸਪੁਰ ਤੇ ਪਠਾਨਕੋਟ ਦੇ ਵਿੱਚ ਜ਼ਿਆਦਾ ਅਸਰ ਪੈਂਦਾ ਹੈਗਾ। ਤਾਂ ਹਾਲ ਫਿਲਹਾਲ ਇਹ ਹੈਗਾ ਕਿ 1328 ਫੁੱਟ ਪਾਣੀ ਸੀਗਾ ਪਿਛਲੇ ਸਾਲ ਇਸੇ ਹੀ ਦਿਨ, ਲੇਕਿਨ ਇਸ ਵਾਰ ਜਿਹੜਾ ਹੈਗਾ ਪਾਣੀ ਦਾ ਪੱਧਰ ਜ਼ਿਆਦਾ ਵਧਿਆ ਹੋਇਆ, 1361 ਫੁੱਟ ਹੈਗਾ। ਕੁੱਲ ਕਪੈਸਿਟੀ ਅਗਰ ਪੌਂਗ ਡੈਮ ਦੀ ਕਰੀਏ ਤਾਂ 1390 ਕੁੱਲ ਕਪੈਸਿਟੀ ਹੈਗੀ ਆ। ਤਾਂ ਅਗਰ ਇਸੇ ਤਰੀਕੇ ਦੇ ਨਾਲ ਹਿਮਾਚਲ ਦੇ ਵਿੱਚ ਪਾਣੀ ਜ਼ਿਆਦਾ ਪੈਂਦਾ ਰਿਹਾ ਤਾਂ ਫਿਰ ਪਾਣੀ ਛੱਡਣਾ ਪੈ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ, ਜਿਹਦਾ ਪ੍ਰਭਾਵ ਹੜ੍ਹਾਂ ਦੇ ਰੂਪ ਦੇ ਵਿੱਚ ਪੰਜਾਬ 'ਚ ਪੈ ਸਕਦਾ। ਹਾਲ ਫਿਲਹਾਲ ਅਗਰ ਗੱਲ ਕਰੀਏ ਤਾਂ ਪੌਂਗ ਡੈਮ ਵੱਲੋਂ ਜਿਹੜੀ ਚਿੱਠੀ ਲਿਖੀ ਗਈ ਆ, ਉਹਦੇ ਵਿੱਚ ਉਹਨਾਂ ਨੇ ਸਾਫ਼ ਤੌਰ ਤੇ ਇਹ ਕਿਹਾ ਹੈਗਾ ਕਿ ਪਾਵਰ ਹਾਊਸ ਦੀਆਂ ਟਰਬਾਈਨਾਂ ਰਾਹੀਂ ਜਿਹੜਾ ਪੌਂਗ ਡੈਮ ਦਾ ਕੰਮ ਚੱਲ ਰਿਹਾ ਤਾਂ ਪਾਣੀ ਛੱਡਿਆ ਜਾ ਸਕਦਾ। ਇਸ ਨੂੰ ਲੈ ਕੇ ਸਪਿਲਵੇ ਦੇ ਰਾਹੀਂ ਪਾਣੀ ਹਰ ਸਾਲ ਜਿਹੜਾ ਹੈਗਾ ਉਹ ਛੱਡਿਆ ਜਾਂਦਾ ਜਦੋਂ ਪਾਣੀ ਦਾ ਪੱਧਰ ਵੱਧ ਜਾਂਦਾ। ਤਾਂ ਹਾਲ ਫਿਲਹਾਲ ਤਾਂ ਇਹ ਹੈ ਕਿ ਇੱਕ ਚਿੰਤਾ ਦਾ ਵਿਸ਼ਾ ਜ਼ਰੂਰ ਹੈਗਾ ਪੰਜਾਬ ਦੇ ਲਈ, ਕਿਉਂਕਿ ਪੰਜਾਬ ਪਹਿਲਾਂ ਵੀ ਕਈ ਵਾਰ ਹੜ੍ਹਾਂ ਦੀ ਮਾਰ ਝੱਲ ਚੁੱਕਿਆ।
ਤੇ ਕਿਹੜੇ-ਕਿਹੜੇ 6 ਜ਼ਿਲ੍ਹਿਆਂ ਦਾ ਜ਼ਿਕਰ ਹੈ ਰਵਿੰਦਰ, ਜਿਹੜੇ ਸਭ ਤੋਂ ਵੱਧ ਪ੍ਰਭਾਵਿਤ ਹੁੰਦੇ ਨੇ?
ਬਿਲਕੁਲ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਹੁਸ਼ਿਆਰਪੁਰ, ਗੁਰਦਾਸਪੁਰ ਤੇ ਪਠਾਨਕੋਟ ਦੇ ਕੁਝ ਜਿਹੜੇ ਏਰੀਆ ਹੈਗੇ ਆ, ਉਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਅਸਰ ਰਹਿੰਦਾ, ਮੁਕੇਰੀਆਂ ਦੇ ਵਿੱਚ ਬਹੁਤ ਅਸਰ ਰਹਿੰਦਾ।
ਹੂੰ ਹੂੰ
ਤਾਂ ਉਹਦੇ ਨਾਲ ਜਿਹੜਾ ਹੈਗਾ ਕਈ ਵਾਰ ਪਿੰਡਾਂ ਦੇ ਪਿੰਡਾਂ ਦੀਆਂ ਫਸਲਾਂ ਜਿਹੜੀਆਂ ਹੈਗੀਆਂ ਉਹ ਤਬਾਹ ਹੁੰਦੀਆਂ ਰਹੀਆਂ ਨੇ।
ਹੂੰ
ਤਾਂ ਇੱਕ ਵਾਰ ਫਿਰ ਤੋਂ ਕਿਸਾਨੀ ਦੇ ਉੱਤੇ ਇੱਕ ਜ਼ਿਆਦਾ ਪ੍ਰਭਾਵ ਜਿਹੜਾ ਹੈਗਾ ਉਹ ਪੈਂਦਾ ਹੋਇਆ ਦਿਖਾਈ ਦੇ ਰਿਹਾ। ਹਾਲਾਂਕਿ ਜਿਹੜੇ ਪਿੰਡਾਂ ਦੇ ਵਿੱਚ ਲੋਕ ਵਸਦੇ ਨੇ ਉਹਨਾਂ ਦੇ ਵਿੱਚ ਵੀ ਆਮ ਤੌਰ ਤੇ ਅਸਰ ਹੁੰਦਾ ਰਹਿੰਦਾ ਜਦੋਂ ਪੌਂਗ ਡੈਮ ਦੇ ਵਿੱਚੋਂ ਪਾਣੀ ਛੱਡਿਆ ਜਾਂਦਾ। ਕਾਂਗੜਾ ਦੇ ਵਿੱਚ ਇਹ ਪੌਂਗ ਡੈਮ ਹੈਗਾ ਤੇ ਪੌਂਗ ਡੈਮ ਤੋਂ ਕਈ ਵਾਰ ਪਿਛਲੇ ਸਮਿਆਂ ਦੇ ਵਿੱਚ ਜਦੋਂ ਪਾਣੀ ਛੱਡਿਆ ਗਿਆ ਤਾਂ ਕਈ ਪਿੰਡਾਂ ਦੇ ਪਿੰਡ ਜਿਹੜੇ ਹੈਗੇ ਆ ਹੜ੍ਹਾਂ ਦੀ ਮਾਰ ਦੀ ਚਪੇਟ ਦੇ ਵਿੱਚ ਆ ਜਾਂਦੇ।
ਹੂੰ ਤੇ ਕਿਸੇ ਤਰ੍ਹਾਂ ਦੇ ਇਲਾਕਿਆਂ ਨੂੰ ਵੀ ਕੋਈ ਅਲਰਟ ਤੇ ਰੱਖਿਆ ਗਿਆ ਹੈ ਕਿ ਤੁਸੀਂ ਵੀ ਅਲਰਟ ਤੇ ਰਹੋ, ਕਿਸੇ ਵੇਲੇ ਵੀ ਇੱਥੋਂ ਉੱਠਣਾ ਪੈ ਸਕਦਾ ਹੈ ਜਾਂ ਸਮਾਨ ਦੀ ਸੰਭਾਲ ਕਰੋ, ਕੋਈ ਚੇਤਾਵਨੀ ਇਲਾਕਿਆਂ ਦੇ ਲਈ?
ਦੇਖੋ, ਜਿਹੜੀ ਇਹ ਚਿੱਠੀ ਲਿਖੀ ਗਈ ਹੈ, ਇਹ ਜਿਹੜੀ ਚਿੱਠੀ ਹੈ ਇਹ ਡਿਪਟੀ ਕਮਿਸ਼ਨਰ ਨੂੰ ਵੀ ਨਾਲ ਹੀ ਲਿਖੀ ਗਈ ਹੈ, ਕਿਉਂਕਿ ਡਿਪਟੀ ਕਮਿਸ਼ਨਰ ਜਿਹੜੇ ਹੈਗੇ ਨੇ ਉਹ ਉਹਨਾਂ ਵੱਲੋਂ ਪੂਰੀਆਂ ਤਿਆਰੀਆਂ ਮੁਕੰਮਲ ਕੀਤੀਆਂ ਜਾਂਦੀਆਂ ਨੇ ਸਿੱਧੇ ਤੌਰ ਤੇ, ਜਿਹਦੇ ਚ ਦਸੂਹਾ ਦੇ ਸਬ ਡਿਵੀਜ਼ਨ ਵੀ ਆ ਜਾਂਦੀ ਆ, ਮੁਕੇਰੀਆਂ ਦੀ ਸਬ ਡਿਵੀਜ਼ਨ ਆ ਜਾਂਦੀ ਆ।
ਹੂੰ ਅੱਛਾ। ਹੂੰ
ਤਾਂ ਇਸ ਤੋਂ ਇਲਾਵਾ ਹਿਮਾਚਲ ਦੇ ਕੁਛ ਜਿਹੜੇ ਹੈਗੇ ਆ ਏਰੀਆ ਹੈਗੇ ਆ, ਜਿਹਦੇ ਵਿੱਚ ਕਈ ਸਾਰੇ ਕਾਂਗੜਾ ਦੇ ਜਿਹੜੇ ਹੈਗੇ ਇਲਾਕੇ ਆ ਜਾਂਦੇ ਨੇ, ਤਾਂ ਇੰਦੌਰਾ ਦੇ ਇਲਾਕੇ ਆ ਜਾਂਦੇ ਨੇ, ਫਤਿਹਪੁਰ ਦੇ ਇਲਾਕੇ ਆ ਜਾਂਦੇ।
ਹੂੰ
ਇਹ ਜਗ੍ਹਾ ਦੇ ਉੱਤੇ ਜ਼ਿਆਦਾ ਅਸਰ ਰਹਿੰਦਾ ਆਮ ਤੌਰ ਤੇ ਪੌਂਗ ਡੈਮ ਦੇ ਪਾਣੀ ਦਾ।
ਹੂੰ
ਤਾਂ ਹਾਲ ਫਿਲਹਾਲ ਤਾਂ ਇਹ ਹੈਗਾ ਕਿ ਕੁਛ ਦਿਨ ਪਹਿਲਾਂ ਮੰਤਰੀ ਜਿਹੜੇ ਹੈਗੇ ਨੇ ਬਰਿੰਦਰ ਗੋਇਲ, ਜਲ ਸਰੋਤ ਮੰਤਰੀ ਵੀ ਨੇ, ਇਰੀਗੇਸ਼ਨ ਮੰਤਰੀ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਜ਼ਰੂਰ ਭਰੋਸਾ ਦਿੱਤਾ ਸੀਗਾ ਕਿ ਇਸ ਵਾਰ ਸਥਿਤੀ ਪੂਰੀ ਕੰਟਰੋਲ ਦੇ ਵਿੱਚ ਹੈਗੀ ਆ, ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਉਸ ਪੱਧਰ ਤੇ ਨਹੀਂ ਵਧਿਆ।
ਹੂੰ ਹੂੰ ਹੂੰ
ਲੇਕਿਨ ਜਿਹੜੀ ਹੁਣ ਇਹ ਚਿੱਠੀ ਆਈ ਆ BBMB ਦੀ, ਉਹਦੇ ਵਿੱਚ ਚਿੰਤਾ ਪ੍ਰਗਟ ਕੀਤੀ ਗਈ ਆ, ਅਲਰਟ ਵੀ ਕੀਤਾ ਗਿਆ।
ਠੀਕ।
ਤਾਂ ਹੁਣ ਇਹ ਜ਼ਰੂਰ ਹੈ ਕਿ ਬਾਰਿਸ਼ ਅਗਰ ਪ੍ਰੋਪਰ ਹੁੰਦੀ ਰਹੀ ਤਾਂ ਫਿਰ ਉਹਦਾ ਅਸਰ ਜਿਹੜਾ ਹੈਗਾ ਪੌਂਗ ਡੈਮ ਦੇ ਜ਼ਰੀਏ ਪੂਰੇ punjab ਦੇ 6 ਜ਼ਿਲ੍ਹਿਆਂ ਦੇ ਵਿੱਚ ਜਾਂ ਫਿਰ ਹਿਮਾਚਲ ਦੇ ਕੁਝ ਏਰੀਆ ਦੇ ਵਿੱਚ ਅਸਰ ਪੈ ਸਕਦਾ।
ਹੂੰ ਠੀਕ ਹੈ ਰਵਿੰਦਰ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਹਿਮਾਚਲ ਦੇ ਵਿੱਚ ਲਗਾਤਾਰ ਬਰਸਾਤ ਹੋ ਰਹੀ ਹੈ, ਜਿਸ ਦੇ ਕਾਰਨ punjab ਦੇ ਵਿੱਚ ਹੜ੍ਹਾਂ ਦਾ ਖਤਰਾ ਮੰਡਰਾਇਆ ਹੋਇਆ ਹੈ। BBMB ਨੇ ਪ੍ਰਸ਼ਾਸਨ ਨੂੰ ਅਲਰਟ ਕੀਤਾ ਹੈ ਕਿ ਕਿਸੇ ਵੇਲੇ ਵੀ Flood Gate ਖੋਲ੍ਹੇ ਜਾ ਸਕਦੇ ਨੇ।